Hukamnama ਜਾਂ ਤਾਂ ਗੁਰੂ ਸਾਹਿਬਾਨ ਦਾ ਹੁੰਦਾ ਜਾਂ ਬਾਣੀ ਦਾ ਜਾਂ ਬਾਬਾ ਬੰਦਾ ਸਿੰਘ। ਮੈਂ ਇਹ ਗੱਲ ਪਹਿਲੀ ਤੁਹਾਨੂੰ ਦੱਸ ਦੇਵਾਂ ਭਾਈਓ ਕਿ ਤੁਹਾਨੂੰ ਦੇਣ ਵਾਸਤੇ ਮੇਰੇ ਕੋਲ ਹਥਿਆਰ ਨਹੀਂ ਹਨ, ਤੁਹਾਨੂੰ ਦੇਣ ਵਾਸਤੇ ਮੇਰੇ ਕੋਲ ਵਰਦੀਆਂ ਨਹੀਂ ਹਨ, ਤੁਹਾਨੂੰ ਦੇਣ ਵਾਸਤੇ ਮੇਰੇ ਕੋਲ ਤਨਖਾਹ ਨਹੀਂ ਹੈ, ਤੁਹਾਨੂੰ ਦੇਣ ਵਾਸਤੇ ਮੇਰੇ ਕੋਲ ਕੁਝ ਵੀ ਨਹੀਂ ਹੈ। ਤੇ ਉਮੀਦ ਤੁਹਾਡੇ ਤੋਂ ਇਹ ਕਰਦਾ ਕਿ ਤੁਸੀਂ ਆਓ ਤੇ ਆਪਣੀਆਂ ਜਾਨਾਂ ਨਿਛਾਵਰ ਕਰੋ। ਕਿ ਬਾਬਰ ਨੇ ਜਦੋਂ ਹਿੰਦੁਸਤਾਨ ਤੇ ਹਮਲਾ ਕੀਤਾ ਸੀ, ਉਹਦੀ ਸੈਨਾ ਦੀ ਗਿਣਤੀ ਤਕਰੀਬਨ ਤਕਰੀਬਨ 25-26 ਹਜ਼ਾਰ ਸੀ ਤੇ ਲੋਧੀਆਂ ਨਾਲ ਜਿੱਥੇ ਮੁਕਾਬਲਾ ਹੋਇਆ ਉਹਨਾਂ ਦੀ ਸੈਨਾ 2 ਲੱਖ ਸੀ। 25,000 ਨੇ 2 ਲੱਖ ਨੂੰ ਇਸ ਲਈ ਹਰਾਤਾ ਸੀ ਕਿਉਂਕਿ ਬਾਬਰ ਕੋਲ ਤੋਪਖਾਨਾ ਸੀ। ਹਿੰਦੁਸਤਾਨ 'ਚ ਪਹਿਲੀ ਵਾਰੀ ਤੋਪਖਾਨਾ ਬਾਬਰ ਰਾਹੀਂ ਆਇਆ ਸੀ। ਗੁਰੂ ਨੌਵੇਂ ਪਾਤਸ਼ਾਹ ਹਜ਼ੂਰ ਦਾ ਕਾਤਲ ਸਮਾਣੇ ਦਾ ਸੀ। ਜਿਸ ਸੈਨਾ ਵਿੱਚ 5000 ਯੋਧੇ ਇਹੋ ਜਿਹੇ ਹੋਣ ਜਿਨ੍ਹਾਂ ਨੂੰ ਆਪਣੀ ਜਾਨ ਦੀ ਪਰਵਾਹ ਨਾ ਹੋਏ, ਉਸ ਸੈਨਾ ਨੂੰ ਦੁਨੀਆ 'ਚ ਕੋਈ ਨਹੀਂ ਹਰਾ ਸਕਦਾ। ਕਰਾਮਾਤਾਂ ਕਿੱਥੇ ਨੇ ਜੀ ਗੁਰੂ ਪੰਥ 'ਚ? ਕਰਾਮਾਤਾਂ ਗੁਰੂ ਨੇ ਕਿੱਥੇ? ਆਹ ਪੈੜ ਪੈੜ ਤੇ ਕਰਾਮਾਤ ਹੈ ਮਾਨਯੋਗ ਸਾਧ ਸੰਗਤ। 25 ਬੰਦਿਆਂ ਦੀ ਸੈਨਾ ਨਾਂਦੇੜ ਤੋਂ ਪੰਜਾਬ ਵੱਲ ਤੁਰੀ। ਰਸਤੇ 'ਚ ਬਾਬਾ ਬੰਦਾ ਸਿੰਘ ਨੇ ਹੁਕਮਨਾਮੇ ਲਿਖਣੇ ਸ਼ੁਰੂ ਕੀਤੇ, ਕਿਉਂਕਿ ਸਾਡਾ ਪਹਿਲਾ ਬਾਦਸ਼ਾਹ ਦਸਮ ਪਾਤਸ਼ਾਹ ਹਜ਼ੂਰ ਵੱਲੋਂ ਥਾਪਿਆ ਹੈ ਬਾਦਸ਼ਾਹ, ਇਸ ਕਰਕੇ ਬਾਬਾ ਜੀ ਦੇ ਖਤਾਂ ਨੂੰ ਅਸੀਂ ਹੁਕਮਨਾਮੇ ਆਖਦੇ ਹਾਂ। hukamnama ਜਾਂ ਤਾਂ ਗੁਰੂ ਸਾਹਿਬਾਨ ਦਾ ਹੁੰਦਾ ਜਾਂ ਬਾਣੀ ਦਾ ਜਾਂ ਬਾਬਾ ਬੰਦਾ ਸਿੰਘ। ਹੁਕਮਨਾਮੇ 'ਚ ਕੀ ਲਿਖਿਆ ਸੀ ਇਹ ਤੁਹਾਡੇ ਜਾਣਨ ਯੋਗ ਹੈ ਤੇ ਦਿਲਚਸਪ ਹੈ, ਵਿਚਿੱਤਰ ਹੈ। ਥਾਂ ਥਾਂ ਦੀਆਂ ਸੰਗਤਾਂ ਨੂੰ ਇਹ ਲਿਖਿਆ ਬਾਬਾ ਬੰਦਾ ਸਿੰਘ ਜੀ ਨੇ, ਭਾਈਓ, ਭੈਣੋ, ਬੱਚਿਓ, ਜ਼ੁਲਮ ਦਾ ਖਾਤਮਾ ਕਰਨ ਵਾਸਤੇ ਮਹਾਰਾਜ ਨੇ ਮੈਨੂੰ ਥਾਪੜਾ ਦੇ ਕੇ ਤੋਰਿਆ ਤੁਹਾਡੇ ਵੱਲ, ਪੰਜਾਬ ਵੱਲ। ਮੈਨੂੰ ਤੁਹਾਡੀ ਲੋੜ ਹੈ, ਤੁਸੀਂ ਮੇਰੀ ਸੈਨਾ 'ਚ ਭਰਤੀ ਹੋਵੋ। ਮੈਂ ਇਹ ਗੱਲ ਪਹਿਲੀ ਤੁਹਾਨੂੰ ਦੱਸ ਦੇਵਾਂ ਭਾਈਓ ਕਿ ਤੁਹਾਨੂੰ ਦੇਣ ਵਾਸਤੇ ਮੇਰੇ ਕੋਲ ਹਥਿਆਰ ਨਹੀਂ ਹਨ, ਤੁਹਾਨੂੰ ਦੇਣ ਵਾਸਤੇ ਮੇਰੇ ਕੋਲ ਵਰਦੀਆਂ ਨਹੀਂ ਹਨ, ਤੁਹਾਨੂੰ ਦੇਣ ਵਾਸਤੇ ਮੇਰੇ ਕੋਲ ਤਨਖਾਹ ਨਹੀਂ ਹੈ, ਤੁਹਾਨੂੰ ਦੇਣ ਵਾਸਤੇ ਮੇਰੇ ਕੋਲ ਕੁਝ ਵੀ ਨਹੀਂ ਹੈ। ਤੇ ਮੈਂ ਤੁਹਾਨੂੰ ਨਹੀਂ ਦੇ ਸਕਦਾ ਕੁਝ ਵੀ, ਤੇ ਉਮੀਦ ਤੁਹਾਡੇ ਤੋਂ ਇਹ ਕਰਦਾ ਕਿ ਤੁਸੀਂ ਆਓ ਤੇ ਆਪਣੀਆਂ ਜਾਨਾਂ ਨਿਛਾਵਰ ਕਰੋ। ਮੈਂ ਇਹ ਖਤ ਲਿਖਣ ਦੇ ਸਮਰੱਥ ਇਸ ਕਰਕੇ ਹੋਇਆ ਭਾਈਓ ਕਿ ਦਸਮ ਪਾਤਸ਼ਾਹ ਹਜ਼ੂਰ ਨੇ ਅਸੀਸ ਦਿੱਤੀ ਹੈ ਮੈਨੂੰ, ਇੱਜ਼ਤ ਰੱਖੋ ਮੇਰੀ। ਜਿਹਦੇ ਕੋਲ ਗਾਂ ਸੀ, ਮੱਝ ਸੀ, ਬਲਦ ਸਨ, ਕਿਰਤੀ ਕਲਾਸ ਸੀ ਸਾਰੀ, ਉੱਚੀਆਂ ਵੱਡੀਆਂ ਜਾਤਾਂ ਵਾਲੇ ਤਾਂ ਡਰਦੇ ਮਾਰੇ ਬਾਬਾ ਜੀ ਦੀ ਸੈਨਾ 'ਚ ਭਰਤੀ ਨਹੀਂ ਹੁੰਦੇ ਸਨ। ਤੋ ਜਿਹਦੇ ਕੋਲ ਜੋ ਸੀ ਹਥਿਆਰ, ਕਮਾਲ ਏ ਕਿ ਵਾਹ ਪੈਣਾ ਵਜ਼ੀਰ ਖਾਨ ਨਾਲ, ਤੇ ਵਜ਼ੀਰ ਖਾਨ ਦੀ ਸੈਨਾ 50,000, ਬਾਬਾ ਬੰਦਾ ਸਿੰਘ ਜੀ ਦੀ ਸੈਨਾ ਕੁੱਲ ਮਿਲਾ ਕੇ ਟੋਟਲ 2 ਸਾਲ ਦੇ ਸਮੇਂ 'ਚ 20,000 ਤੋਂ ਨਹੀਂ ਵਧੀ ਸੀ, ਤੇ 20,000 ਕੋਲ ਕੋਈ ਦਰਜਨ ਕੁ ਘੋੜੇ ਸਨ ਬਸ, ਤੋਪ ਤਾਂ ਦੂਰ ਦੀ ਗੱਲ, ਕਿਸੇ ਕੋਲ ਬੰਦੂਕ ਵੀ ਨਹੀਂ ਸੀ। ਉਧਰ ਦੂਸਰੇ ਪਾਸੇ ਵਜ਼ੀਰ ਖਾਨ ਕੋਲ ਤੋਪਖਾਨਾ ਸੀ। ਸਿੱਖਿਅਤ ਸਿਪਾਹੀ 50,000 ਟ੍ਰੇਨਡ ਸੋਲਜਰੀ, ਦੂਜੇ ਪਾਸੇ ਘਾਹ ਖੋਦਦੇ ਖੋਦਦੇ ਦਿਹਾੜੀਦਾਰ, ਕਿਸੇ ਦੇ ਮੋਢੇ ਤੇ ਕੁਹਾੜੀ ਚੁੱਕੀ ਹੋਈ ਹੈ, ਕਿਸੇ ਦੇ ਗੈਂਤੀ ਚੁੱਕੀ ਹੋਈ ਹੈ, ਕਿਸੇ ਕੋਲ ਬਰਛਾ ਹੈ, ਕਿਸੇ ਕੋਲ ਕਿਰਪਾਨ ਹੈ। ਇਹਨਾਂ ਹਥਿਆਰਾਂ ਤੋਂ ਬਿਨਾਂ ਹੋਰ ਕੋਈ ਹਥਿਆਰ ਨਹੀਂ। ਜਿਹੜੀ ਚੀਜ਼ ਇਸ ਵਕਤ ਖਾਸ ਦੱਸਣਯੋਗ ਹੈ ਉਹ ਇਹ ਕਿ ਬਾਬਰ ਨੇ ਜਦੋਂ ਹਿੰਦੁਸਤਾਨ ਤੇ ਹਮਲਾ ਕੀਤਾ ਸੀ, ਉਹਦੀ ਸੈਨਾ ਦੀ ਗਿਣਤੀ ਤਕਰੀਬਨ ਤਕਰੀਬਨ 25-26 ਹਜ਼ਾਰ ਸੀ ਤੇ ਲੋਧੀਆਂ ਨਾਲ ਜਿੱਥੇ ਮੁਕਾਬਲਾ ਹੋਇਆ ਉਹਨਾਂ ਦੀ ਸੈਨਾ 2 ਲੱਖ ਸੀ। 25,000 ਨੇ 2 ਲੱਖ ਨੂੰ ਇਸ ਲਈ ਹਰਾਤਾ ਸੀ ਕਿਉਂਕਿ ਬਾਬਰ ਕੋਲ ਤੋਪਖਾਨਾ ਸੀ। ਹਿੰਦੁਸਤਾਨ 'ਚ ਪਹਿਲੀ ਵਾਰੀ ਤੋਪਖਾਨਾ ਬਾਬਰ ਰਾਹੀਂ ਆਇਆ ਸੀ। ਤੋਪ ਦੇ ਅੱਗੇ ਨਾ ਹਾਥੀ ਰੁਕ ਸਕਦਾ, ਨਾ ਬੰਦਾ ਰੁਕ ਸਕਦਾ। ਬਰਛਾ ਤੇ ਕਿਰਪਾਨ ਤੋਪ ਦੇ ਅੱਗੇ ਕੀ ਕਰੂਗੀ? ਇਸ ਤਰ੍ਹਾਂ ਦਾ ਮੁਕਾਬਲਾ ਹੀ ਬਾਬਾ ਬੰਦਾ ਸਿੰਘ ਦਾ ਹੋਣਾ ਹੈ। ਸਭ ਤੋਂ ਪਹਿਲਾਂ ਜਦੋਂ ਲੰਘੇ ਦਿੱਲੀ, ਛੋਟੀ ਟੁਕੜੀ ਸੀ, ਪਾਣੀਪਤ ਸ਼ਹਿਰ ਲੁੱਟਿਆ, ਸ਼ਹਿਰ ਦਾ ਖਜ਼ਾਨਾ। ਉਹਦੇ ਤੋਂ ਬਾਅਦ ਸਮਾਣੇ ਹੱਲਾ ਕਰਨਾ ਸੀ, ਇਰਾਦਾ ਸਮਾਣੇ ਵੱਲ ਦਾ ਸੀ, ਲੇਕਿਨ ਖਬਰ ਬਾਬਾ ਜੀ ਨੂੰ ਇਹ ਮਿਲੀ ਕਿ ਕੈਥਲ ਦਾ ਕੈਥਲਪਤੀ ਮਹਾਰਾਜਾ ਉਹ ਸਾਰੇ ਸਾਲ ਦਾ ਟੈਕਸ ਜਮ੍ਹਾਂ ਕਰਾਉਣ ਵਾਸਤੇ ਤਿਆਰੀ ਕਰੀ ਬੈਠਾ ਦਿੱਲੀ ਜਾਣ ਦੀ। ਉਹਦੇ ਕੋਲ ਖਜ਼ਾਨਾ ਇਸ ਵਕਤ ਬੰਨਿਆ ਪਿਆ ਖਜ਼ਾਨਾ ਗਾਗਰਾਂ 'ਚ। ਪਹਿਲੋਂ ਕੈਥਲ ਲੁੱਟੀ, ਕੈਥਲ ਤੇ ਹਮਲਾ ਕੀਤਾ, ਸਾਰਾ ਖਜ਼ਾਨਾ ਪਹਿਲੋਂ ਪਾਣੀਪਤ ਦਾ, ਫਿਰ ਕੈਥਲ ਦਾ, ਇਹ ਸਾਰੇ ਦਾ ਸਾਰਾ ਖਜ਼ਾਨਾ ਆਪਣੀ ਸੈਨਾ 'ਚ ਵੰਡ ਦਿੱਤਾ। ਯਾਨੀ ਪਹਿਲੀ ਜਿਹੜੀ ਤਨਖਾਹ ਦੀ ਡਿਸਟ੍ਰੀਬਿਊਸ਼ਨ ਹੈ, ਵੰਡ ਹੈ, ਉਹ ਇਹਨਾਂ ਦੋ ਥਾਵਾਂ ਤੋਂ ਹੋਈ। ਕਿਹੋ ਜਿਹਾ ਸੁਭਾਅ ਸੀ ਬਾਬਾ ਜੀ ਦਾ, ਹਾਲੇ ਨਹੀਂ ਦੱਸਦਾ, ਉਹ ਥੋੜਾ ਬਾਅਦ 'ਚ ਜਾ ਕੇ ਦੱਸਾਂਗਾ ਤੁਹਾਨੂੰ। ਕੈਥਲ ਤੋਂ ਬਾਅਦ ਟਾਰਗੇਟ ਸੀ ਵੀ ਆਪਾਂ ਇਕੱਠੇ ਹੋਣਾ ਬਨੂੜ, ਲੇਕਿਨ ਰਸਤੇ 'ਚ ਸਮਾਣਾ ਹੈ। ਸਮਾਣਾ ਕਿਉਂ ਚੁਣਿਆ ਬਾਬਾ ਜੀ ਨੇ? ਗੁਰੂ ਨੌਵੇਂ ਪਾਤਸ਼ਾਹ ਹਜ਼ੂਰ ਦਾ ਕਾਤਲ ਸਮਾਣੇ ਦਾ ਸੀ। ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਦੋ ਭਰਾ ਸਨ ਸਮਾਣੇ ਦੇ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦੇ ਸ਼ਹੀਦ ਕੀਤੇ ਸਨ। ਇਸ ਕਰਕੇ ਸਰਹੰਦ ਤੋਂ ਬਾਅਦ ਪਾਪੀ ਸ਼ਹਿਰ ਜੇ ਮੰਨਿਆ ਗਿਆ ਸੀ ਖਾਲਸਾ ਪੰਥ ਵੱਲੋਂ, ਉਹ ਸੀ ਸਮਾਣਾ। ਸਮਾਣੇ ਤੇ ਚੜ੍ਹਾਈ ਕੀਤੀ। ਡਾਕਟਰ ਗੰਡਾ ਸਿੰਘ ਜੀ ਦੀ ਕਿਤਾਬ ਹੈ ਮਾਨਯੋਗ ਖਾਲਸਾ ਜੀਓ, ਉਹਦਾ ਨਾਂ ਹੈ ਬਾਬਾ ਬੰਦਾ ਸਿੰਘ। ਪੰਜਾਬੀ 'ਚ ਵੀ ਮਿਲਦੀ ਹੈ, ਅੰਗਰੇਜ਼ੀ 'ਚ ਵੀ ਮਿਲਦੀ ਹੈ, ਬੱਚੇ ਵੀ ਪੜ੍ਹਨ, ਵੱਡੇ ਵੀ ਪੜ੍ਹਨ। ਸਾਰੀ ਉਮਰ ਦੀ ਕਮਾਈ ਡਾਕਟਰ ਗੰਡਾ ਸਿੰਘ ਜੀ ਦੀ ਇਸ ਕਿਤਾਬ ਤੇ ਲੱਗੀ ਹੋਈ ਹੈ, ਬੇਅੰਤ ਮਿਹਨਤ ਕੀਤੀ ਹੈ। ਤੋ ਡਾਕਟਰ ਗੰਡਾ ਸਿੰਘ ਦੱਸਦੇ ਨੇ ਕਿ ਸਮਾਣੇ 42 ਵੱਡੇ ਖਾਨਦਾਨ ਸਨ ਸੈਯਦਾਂ ਦੇ। ਸੈਯਦ, ਅਲੀ ਤੇ ਸ਼ੇਖ, ਇਹ ਘਰਾਣੇ ਵੱਡੇ ਮੰਨੇ ਗਏ ਨੇ ਮੁਸਲਮਾਨਾਂ 'ਚ। ਤੇ ਵੱਡਿਆਂ ਨੂੰ ਕਤਲ ਕਰਨਾ ਜੇ ਸਜ਼ਾਵਾਂ ਦੇਣੀਆਂ ਨੇ ਤਾਂ ਫਿਰ ਵੱਡੇ ਖਾਨਦਾਨਾਂ ਦੀ ਡਿਊਟੀ ਲਾਈ ਜਾਂਦੀ ਹੈ। ਸੈਯਦਾਂ ਦੀ ਡਿਊਟੀ ਲਾਈ ਸੀ ਵੀ ਨੌਵੇਂ ਪਾਤਸ਼ਾਹ ਨੂੰ ਤੇ ਸਾਹਿਬਜ਼ਾਦਿਆਂ ਨੂੰ ਇਹ ਕਤਲ ਕਰਨ ਦਾ ਪੁੰਨ ਦੇਣਾ ਇਹਨਾਂ ਨੂੰ। ਇਹ ਕਤਲ ਜਿਹੜੇ ਕੀਤੇ ਗਏ ਇਹਨਾਂ ਦਾ ਪੁੰਨ ਲੱਗੇਗਾ, ਸਵਰਗਾਂ ਜਾਓਗੇ, ਇਸ ਕਰਕੇ ਸਮਾਣੇ ਨੂੰ ਦਿਆਂਗੇ।
ਸਮਾਣਾ ਸ਼ਹਿਰ ਹਨੇਰੀ ਵਾਂਗ ਆਈ ਸੈਨਾ ਬਾਬਾ ਬੰਦਾ ਸਿੰਘ ਦੀ। ਇਹਨਾਂ ਨੂੰ ਕਿਸੇ ਨੂੰ ਉਮੀਦ ਨਹੀਂ ਸੀ, ਦਰਵਾਜ਼ੇ ਬੰਦ ਕਰਨ ਦਾ ਵੀ ਮੌਕਾ ਨਹੀਂ ਮਿਲਿਆ। ਪੂਰਾ ਸ਼ਹਿਰ ਇੱਕ ਦਿਨ ਤੇ ਇੱਕ ਰਾਤ ਦੇ ਵਿੱਚ ਥੇਹ ਹੋ ਗਿਆ, ਜਿੰਨਾ ਖਜ਼ਾਨਾ ਸੀ ਲੁੱਟ ਲਿਆ ਗਿਆ। ਸਮਾਣੇ ਦਾ ਸੂਬੇਦਾਰ ਬਾਬਾ ਫਤਿਹ ਸਿੰਘ ਨੂੰ ਥਾਪਿਆ ਗਿਆ। ਬਾਬਾ ਫਤਿਹ ਸਿੰਘ ਜੀ ਦੇ ਨਗਰ ਚੱਕ ਫਤਿਹ ਸਿੰਘ ਵਾਲਾ ਦੇ ਮੈਂ ਦਰਸ਼ਨ ਕਰਕੇ ਆਇਆ ਬਠਿੰਡੇ ਦੇ ਲਾਗੇ, ਉਹ ਵੀ ਕਦੇ ਗੱਲਾਂ ਕਰਾਂਗੇ ਬਾਬਾ ਫਤਿਹ ਸਿੰਘ ਜੀ ਦੀਆਂ। ਬਾਬਾ ਫਤਿਹ ਸਿੰਘ ਜੀ ਨੂੰ ਸੂਬੇਦਾਰ ਥਾਪਿਆ ਸਮਾਣੇ ਦਾ। ਇਹਦੇ ਤੋਂ ਬਾਅਦ ਸੈਨਾ ਚੱਲੀ ਬਨੂੜ। ਬਨੂੜ ਨੂੰ ਇਸ ਕਰਕੇ ਸੋਧਣਾ ਸੀ ਕਿਉਂਕਿ ਭੰਗਾਣੀ ਦੇ ਯੁੱਧ 'ਚ ਮਦਦ ਕੀਤੀ ਸੀ ਆਪਣੇ ਮੁਸਲਮਾਨ ਭਰਾ ਨੇ, ਪੀਰ ਬੁੱਧੂ ਸ਼ਾਹ ਜੀ। ਪੀਰ ਬੁੱਧੂ ਸ਼ਾਹ 400 ਘੋੜਸਵਾਰ, 4 ਸਾਹਿਬਜ਼ਾਦੇ ਲੈ ਕੇ ਅਨੰਦਪੁਰ ਸਾਹਿਬ ਪੁੱਜਿਆ ਸੀ, ਸੌਰੀ ਪੌਂਟਾ ਸਾਹਿਬ। 2 ਬੇਟੇ ਸ਼ਹੀਦ ਹੋਏ ਸਨ ਉਹਨਾਂ ਦੇ। ਗੁਰੂ ਘਰ ਦਾ ਐਡਾ ਅਨੰਨ ਭਗਤ ਸੀ, ਸੈਨਾ ਵੀ ਲੈ ਕੇ ਆਇਆ, ਆਪਣੇ ਬੇਟੇ ਵੀ, 2 ਬੇਟੇ ਸ਼ਹੀਦ ਹੋਏ। ਮਹਾਰਾਜ ਦੇ ਚਰਨਾਂ ਦਾ ਪਿਆਸਾ ਸੀ। ਸਜ਼ਾ ਦਿੱਤੀ ਗਈ ਸੀ, ਤਸੀਹੇ ਦੇ ਦੇ ਕੇ ਪੀਰ ਬੁੱਧੂ ਸ਼ਾਹ ਨੂੰ ਕਤਲ ਕੀਤਾ ਸੀ ਬਨੂੜ ਸਢੌਰੇ ਤੋਂ। ਇਹ ਸਜ਼ਾਵਾਂ ਦਿੱਤੀਆਂ ਗਈਆਂ ਇੱਥੋਂ ਦੇ ਲੋਕਾਂ ਨੂੰ। ਬਨੂੜ ਤੋਂ ਹੱਲਾ ਕਰਨਾ ਸੀ, ਅਨੰਦਪੁਰ ਸਾਹਿਬ ਵਾਲੇ ਪਾਸੇ ਜਾਣਾ ਸੀ, ਲੇਕਿਨ ਬਾਬਾ ਜੀ ਨੂੰ ਖਬਰ ਇਹ ਮਿਲੀ ਕਿ ਮਝੈਲ ਸਿੱਖਾਂ ਦਾ ਵੱਡਾ ਕਾਫਲਾ ਇੱਧਰ ਇਸ ਸੈਨਾ 'ਚ ਰਲਣ ਵਾਸਤੇ ਆ ਰਿਹਾ ਹੈ, ਕੀਰਤਪੁਰ ਸਾਹਿਬ ਦੇ ਲਾਗੇ ਸਤਲੁਜ ਦੇ ਕਿਨਾਰੇ ਰੁਕਿਆ ਹੋਇਆ ਹੈ। ਇੱਧਰਲੀ ਸੈਨਾ ਜਿਹੜੀ ਮੁਗਲਾਂ ਦੀ ਉਹਨਾਂ ਨੂੰ ਲੰਘਣ ਨਹੀਂ ਦਿੰਦੀ ਤੇ ਆਪਣੇ ਭਤੀਜਿਆਂ ਦੀਆਂ ਲਾਸ਼ਾਂ ਚੁੱਕ ਕੇ ਲਿਜਾਣੀਆਂ ਚਾਹੁੰਦਾ ਹੈ। ਖਾਲਸਾ ਫੌਜ ਪਿੱਛੇ ਹਟੀ, ਲਾਸ਼ਾਂ ਚੁੱਕੀਆਂ ਉਹਨੇ ਤੇ ਲਾਸ਼ਾਂ ਚੁੱਕ ਕੇ ਮਲੇਰਕੋਟਲੇ ਆ ਗਏ। ਫੇਰ ਇਹ ਇੱਧਰਲਾ ਜਿਹੜਾ ਕਾਰਵਾਂ ਹੈ, ਫੇਰ ਇਹ ਬਨੂੜ ਆ ਕੇ ਮਿਲਿਆ। ਇੱਥੇ ਰੁਕਿਆ ਹੋਇਆ ਸੀ ਕਾਰਵਾਂ ਬਾਬਾ ਬੰਦਾ ਸਿੰਘ ਦਾ। ਜਦੋਂ ਇੱਧਰਲਾ ਜਿਹੜਾ ਇਲਾਕਾ ਸੀ, ਇਹ ਨੇ ਮਾਲਵੇ ਦੀਆਂ ਫੌਜਾਂ, ਬਾਂਗਰ ਦੀਆਂ ਫੌਜਾਂ, ਰਾਜਸਥਾਨ ਦੀਆਂ ਫੌਜਾਂ, ਉਧਰੋਂ ਦੁਆਬੀਏ ਤੇ ਮਝੈਲ ਇਹਨਾਂ ਦੇ ਨਾਲ ਆ ਰਲੇ। ਤੋ ਜਦੋਂ ਬਨੂੜ ਇਹ ਦੋ ਦਰਿਆ ਆ ਕੇ ਮਿਲੇ, ਜੈਕਾਰੇ ਗੂੰਜੇ ਤਾਂ ਅਸਮਾਨ ਤੱਕ ਗੁੰਜਾਰਾਂ ਗਈਆਂ। ਬਾਬਾ ਬੰਦਾ ਸਿੰਘ ਜੀ ਨੇ ਕਿਹਾ, ਦਸਮ ਪਾਤਸ਼ਾਹ ਹਜ਼ੂਰ ਆਪਣੇ ਉੱਪਰ ਮਿਹਰਬਾਨ ਨੇ, ਆਪਾਂ ਆਪਣੇ ਨਾਲ ਬਚਨ ਕਰਕੇ ਗਏ ਨੇ, ਇਨ ਗਰੀਬ ਸਿੱਖਨ ਕੋ ਦੂੰ ਪਾਤਸ਼ਾਹੀ, ਇਹ ਯਾਦ ਕਰੇ ਹਮਰੀ ਗੁਰਿਆਈ। ਹੁਣ ਇਹ ਮੌਕਾ ਆ ਗਿਆ ਭਾਈਓ, ਆਪਾਂ ਯੋਧਿਆਂ ਵਾਂਗੂ ਯੁੱਧ ਲੜਨਾ ਹੈ, ਪਰਵਾਹ ਨਹੀਂ ਕਰਨੀ ਕੌਣ ਜਿੱਤੇਗਾ ਕੌਣ ਹਾਰੇਗਾ। ਮਾਨਯੋਗ ਸਾਧ ਸੰਗਤ, ਜਦੋਂ ਪਤਾ ਲੱਗਿਆ ਕਿ ਬਨੂੜ ਤੋਂ ਸੈਨਾ ਚੱਲ ਪਈ ਸਰਹੰਦ ਵਾਲੇ ਪਾਸੇ, ਵਜ਼ੀਰ ਖਾਨ ਨੇ ਇਹ ਫੈਸਲਾ ਕੀਤਾ ਕਿ ਸਰਹੰਦ ਤਾਂ ਵੜਨ ਨਹੀਂ ਦੇਣਾ ਇਹਨਾਂ ਨੂੰ, ਆਪਣੀ ਸਾਰੀ ਸੈਨਾ ਲੈ ਕੇ ਉਹ ਚੱਪੜਚਿੜੀ ਦੇ ਮੈਦਾਨ 'ਚ ਆ ਗਿਆ।
ਚਾਪੜਚਿੜੀ ਦੇ ਮੈਦਾਨ 'ਚ ਦੋਵਾਂ ਸੈਨਾਵਾਂ ਦਾ ਟਾਕਰਾ ਹੋਇਆ, ਖੂੰਖਾਰ ਟਾਕਰਾ। ਵਜ਼ੀਰ ਖਾਨ ਹਾਥੀ ਤੇ ਸਵਾਰ ਸੀ। ਮਾਨਯੋਗ ਸਾਧ ਸੰਗਤ, ਹਾਥੀ ਤੇ ਸਵਾਰੀ ਕਰਦਾ ਹੈ ਬੰਦਾ ਲੜ ਨਹੀਂ ਅੱਛੀ ਤਰ੍ਹਾਂ ਸਕਦਾ ਹੁੰਦਾ। ਉਹ ਲੜਨ ਵਾਸਤੇ ਹਾਥੀ ਤੇ ਨਹੀਂ ਬੈਠਦੇ, ਜਿਹੜੇ ਹਾਥੀ ਤੇ ਜਰਨੈਲ ਜਾਂ ਬਾਦਸ਼ਾਹ ਬੈਠਦੇ ਨੇ, ਉਹਨਾਂ ਨੇ ਡਾਇਰੈਕਸ਼ਨਾਂ ਦੇਣੀਆਂ ਹੁੰਦੀਆਂ ਨੇ ਕਿ ਇਹ ਪਾਸਾ ਸਾਡਾ ਦਬ ਰਿਹਾ ਹੈ, ਸੈਨਾ ਇੱਧਰ ਨੂੰ ਜਾਵੇ, ਇਸ ਪਾਸਿਓਂ ਅਸੀਂ ਠੀਕ ਹਾਂ, ਉਸ ਪਾਸੇ ਜਾਣ ਦੀ ਲੋੜ ਨਹੀਂ। ਤੋ ਬਾਬਾ ਬੰਦਾ ਸਿੰਘ ਕੋਲ ਕੋਈ ਹਾਥੀ ਨਹੀਂ ਸੀ, ਆਪਣਾ ਘੋੜਾ ਦੌੜਾ ਕੇ ਉੱਚੀ ਟਿੱਬੀ ਤੇ ਖਲੋ ਗਏ। ਬਾਬਾ ਬੰਦਾ ਸਿੰਘ ਜੀ ਟਿੱਬੀ ਤੇ ਸਵਾਰ ਨੇ, ਵਜ਼ੀਰ ਖਾਨ ਹਾਥੀ ਤੇ ਸਵਾਰ। ਭਾਈ ਬਾਜ ਸਿੰਘ ਆਪਣਾ ਘੋੜਾ ਸਰਪਟ ਦੌੜਾਉਂਦਾ ਹੋਇਆ ਨਜ਼ਦੀਕ ਪਹੁੰਚ ਗਿਆ ਹਾਥੀ ਦੇ, ਹਾਥੀ ਤੇ ਵਾਰ ਕੀਤਾ। ਵਜ਼ੀਰ ਖਾਨ ਨੇ ਛਾਲ ਮਾਰ ਕੇ ਘੋੜੇ ਤੇ ਸਵਾਰੀ ਕੀਤੀ, ਹਾਥੀ ਤੋਂ ਉਤਰ ਆਇਆ। ਆਹਮੋ ਸਾਹਮਣੇ ਬਾਜ ਸਿੰਘ ਤੇ ਵਜ਼ੀਰ ਖਾਨ ਦੀ ਜੰਗ ਸ਼ੁਰੂ ਹੋਈ। ਇਹ ਜੰਗ ਚੱਲ ਰਹੀ ਸੀ ਕਿ ਘੋੜਾ ਦੌੜਾ ਕੇ ਪਿੱਛੋਂ ਦੀ ਬਾਬਾ ਫਤਿਹ ਸਿੰਘ ਆ, ਉਹੀ ਜਿਨ੍ਹਾਂ ਨੂੰ ਸਮਾਣੇ ਦਾ ਸੂਬੇਦਾਰ ਥਾਪਿਆ ਸੀ। ਰਕਾਬਾਂ ਤੇ ਖਲੋ ਕੇ ਦੋਵਾਂ ਹੱਥਾਂ ਨਾਲ ਵਜ਼ੀਰ ਖਾਨ ਦੇ ਸੱਜੇ ਮੋਢੇ ਤੇ ਵਾਰ ਕੀਤਾ, ਖੱਬੀ ਵੱਖੀ ਵਿੱਚੋਂ ਦੀ ਲੰਘ ਗਿਆ। ਧੜ ਦੇ ਦੋ ਟੋਟੇ ਹੋਏ, ਇੱਕ ਟੋਟਾ ਘੋੜੇ ਦੇ ਉਸ ਪਾਸੇ ਡਿੱਗ ਗਿਆ, ਦੂਸਰਾ ਟੋਟਾ ਦੂਸਰੇ ਪਾਸੇ। ਸੂਬੇਦਾਰ ਮਾਰਿਆ ਗਿਆ, ਕਿਹਨੇ ਰੋਕਣਾ ਸੀ ਉੱਥੇ? ਖਾਲਸਾਈ ਸੈਨਾ ਨੇ ਕੂਚ ਕੀਤਾ ਸਰਹੰਦ ਵੱਲ। ਮੀਰ ਨਾਂ ਦਾ ਇੱਕ ਖੁਫੀਆ ਏਜੰਸੀ ਦਾ ਅਫਸਰ ਆਪਣੀ ਰਿਪੋਰਟ ਜਿਹੜਾ ਦਿੱਲੀ ਨੂੰ ਭੇਜਦਾ, ਉਹਦੇ 'ਚ ਲਿਖਦਾ ਹੈ, ਪੜ੍ਹਨਯੋਗ ਹੈ ਉਹਦੀ ਲਿਖਤ, ਕਿ ਜਿਸ ਸੈਨਾ ਵਿੱਚ 5000 ਯੋਧੇ ਇਹੋ ਜਿਹੇ ਹੋਣ ਜਿਨ੍ਹਾਂ ਨੂੰ ਆਪਣੀ ਜਾਨ ਦੀ ਪਰਵਾਹ ਨਾ ਹੋਏ, ਉਸ ਸੈਨਾ ਨੂੰ ਦੁਨੀਆ 'ਚ ਕੋਈ ਨਹੀਂ ਹਰਾ ਸਕਦਾ। ਜਿਨ੍ਹਾਂ ਨਾਲ ਸਾਡਾ ਵਾਹ ਪਿਆ 25,000 ਨਾਲ, ਉਹ 25,000 ਦੇ 25,000 ਇਹੋ ਜਿਹੇ ਸਨ, ਅਸੀਂ ਕੀ ਕਰਦੇ ਉੱਥੇ? ਕਮੀਜ਼ ਗਲ 'ਚ ਪਾਇਆ ਹੋਇਆ, ਖਾਲੀ ਹੱਥੀਂ ਜੇ ਕੋਈ ਭੱਜ ਕੇ ਜਾਨ ਬਚਾ ਸਕਿਆ ਤਾਂ ਭੱਜ ਗਿਆ, ਨਾ ਘੋੜਾ ਲਿਜਾ ਸਕਿਆ ਕੋਈ, ਨਾ ਆਪਣਾ ਹਥਿਆਰ ਲਿਜਾ ਸਕਿਆ। ਪੈਦਲ ਸੈਨਾ ਸੀ ਜਿਹੜੀ ਬਾਬਾ ਬੰਦਾ ਸਿੰਘ ਦੀ, ਘੋੜਸਵਾਰ ਹੋ ਗਈ ਇੱਕ ਦਿਨ 'ਚ। ਇਹ ਕੋਈ ਕਹਿ ਦਿੰਦੇ ਨੇ ਮੈਨੂੰ, ਕਰਾਮਾਤਾਂ ਕਿੱਥੇ ਨੇ ਜੀ ਗੁਰੂ ਪੰਥ 'ਚ, ਕਰਾਮਾਤਾਂ ਗੁਰੂ ਨੇ ਕਿੱਥੇ? ਆਹ ਪੈੜ ਪੈੜ ਤੇ ਕਰਾਮਾਤ ਹੈ ਮਾਨਯੋਗ ਸਾਧ ਸੰਗਤ। ਇੱਕ ਅਣਜਾਣ ਰਿੱਧੀਆਂ ਸਿੱਧੀਆਂ ਦਾ ਮਾਲਕ ਜੋਗੀ ਨਾਥ, ਜਿਹਦਾ ਨਾਮ ਮਾਧੋ ਦਾਸ ਸੀ, ਉਹਨੂੰ ਖਾਲਸਾ ਪੰਥ ਦਾ ਜਰਨੈਲ ਤੇ ਬਾਦਸ਼ਾਹ ਥਾਪ ਦਿੱਤਾ। ਥਾਪਿਆ ਕਿਉਂਕਿ ਦਸਮ ਪਾਤਸ਼ਾਹ ਨੇ ਸੀ, ਉਹਨੂੰ ਕੌਣ ਸੀ ਸੰਸਾਰ 'ਚ ਹਰਾਉਣ ਵਾਲਾ ਫਿਰ? ਤੋ ਹੋਇਆ ਕੀ ਕਿ ਸਰਹੰਦ ਫਤਿਹ ਕੀਤਾ, ਸਰਹੰਦ ਦਾ ਸੂਬੇਦਾਰ ਬਾਜ ਸਿੰਘ ਨੂੰ ਥਾਪਿਆ। ਭਾਈ ਬਾਜ ਸਿੰਘ ਉਹਨਾਂ ਪੰਜਾਂ ਚੋਂ ਇੱਕ ਸਨ ਜਿਹੜੇ ਮਹਾਰਾਜ ਨੇ ਨਾਲ ਤੋਰੇ ਸੀ। ਤੁਸੀਂ ਦੇਖੋ, ਬਾਬਾ ਬੰਦਾ ਸਿੰਘ ਜੀ ਫਤਿਹ ਬਾਅਦ ਫਤਿਹ ਕਰਦੇ ਜਾ ਰਹੇ ਨੇ ਤੇ ਸਰਦਾਰੀਆਂ, ਨਵਾਬੀਆਂ, ਸੂਬੇਦਾਰੀਆਂ ਆਪਣੇ ਜਰਨੈਲਾਂ ਨੂੰ ਸੌਂਪਦੇ ਜਾ ਰਹੇ। ਸਰਹੰਦ ਫਤਿਹ ਹੋਇਆ। ਸਰਹੰਦ ਦੀਵਾਨ ਸੁੱਚਾਨੰਦ ਦੀ ਹਵੇਲੀ ਲੁੱਟੀ ਗਈ, ਬੋਰੀਆਂ ਭਰੀਆਂ ਹੋਈਆਂ ਸਨ ਚਾਂਦੀ ਦੇ ਰੁਪਈਆਂ ਦੀਆਂ, ਸੋਨੇ ਦੀਆਂ ਮੋਹਰਾਂ ਦੀਆਂ। ਲੁੱਟ ਸ਼ੁਰੂ ਹੋਈ। ਵਜ਼ੀਰ ਖਾਨ ਦੇ ਮਹਿਲਾਂ ਦੀ ਲੁੱਟ ਹੋਈ।